JCB ਨੇ ਕਿਹਾ ਤਾਂ JCB ਜੀ ਘੁਮਾ ਲਈ। ਦੇਖਦੇ ਆ ਕੀ ਬਣਦਾ। ਵਿਚਾਰੇ ਜੌਂਡੀਅਰ ਦਾ ਜਾਨ ਕਹਿੰਦੇ ਸਕੰਜੇ ਜੀ ਡਾਲੀ ਤੇ ਟਰਾਲੀ ਮੂਹਰੇ ਆਂਟ ਵੀ ਕਹਿੰਦੇ ਗੱਭਰੂ ਬਾਹਲੀ ਲੱਗੀ ਪਈ ਆ ਤੇ ਘੁਮਾ ਕੇ JCB ਵਾਲਾ ਪੈਰ ਜੇ ਗੜੋਈ ਜਾਂਦਾ ਤੇ ਹੁਣ ਧੱਕੂ ਕਿਤੇ ਜਾ ਕੇ। ਇੱਧਰਲੇ ਪਾਸੇ ਵੀ ਕਹਿੰਦੇ ਇਸ਼ਾਰੇ ਵਾਲਾ ਗੱਭਰੂ ਫਿੱਟ ਹੋ ਗਿਆ ਖਾਲਸਾ ਇੱਧਰ। ਇਹ ਚੱਲ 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 ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ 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 ਚੱਲ, ਉਹ ਰੋਕ ਲਾ। ਲੈ ਵੀ ਮਿੱਤਰੋ, JCB ਫੇਰ ਕਰ ਲਈ ਨੇੜੇ। ਚੱਲ ਧੂੰਆਂ ਦੇਖੋ ਮਿੱਤਰੋ ਕਿਹੜੇ ਲੋਟ ਆਉਂਦਾ।